ਬੜੀ ਲੋਡ ਹੈ ਕੰਮ ਨੂੰ ਸਾਰੀ ਦੁਨੀਆ ਨੂੰ ਕਿਸਾਨੀ ਨੂੰ ਪੰਜਾਬ ਨੂੰ ਇੱਕ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ 30 ਐਮਪੀ ਆ ਉਹਦੇ ਸਿਮਾਹਿ ਤੁਹਾਡੇ ਚਰਨਾਚੀ ਰਿਪੋਰਟ ਲੈ ਕੇ ਆਇਆ ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਬਰੋ ਕਿ ਐਮਐਸਪੀ ਨੂੰ ਕਾਨੂੰਨੀ ਗਾਰੰਟੀ ਬਣਾਇਆ ਜਾਵੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ ਐਕਮਤੋਂ ਡੀਜੀਐਮ ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਦੇ ਨਾਲ ਮਿਲਦਾ ਧੰਨਵਾਦ ਸਾਰਾ ਤੁਹਾਡਾ ਹੀ ਹੈ

ਬੋਲਣਾ ਦੋ ਮਿੰਟ ਬੋਲ ਦੋ ਸਰ ਇੱਕ ਮਿੰਟ ਮੈਂ ਅੱਜ ਆਪਣੇ ਜਨਨਾਇਕ ਡੱਲੇਵਾਰ ਸਾਹਿਬ ਕੋਲ ਜਿਹੜੇ ਕਿ ਮਰਨ ਮਰਤ ਤੇ ਬੈਠੇ ਆ ਉਹਨਾਂ ਕੋਲ ਆਇਆ ਇਹਨਾਂ ਦੀ ਸਿਹਤ ਬੜੀ ਨਾ ਸਾਜ ਹੈ ਉਹਦੀ ਮਹਾਰਤ ਤੁਚਣਾ ਤੇ ਨਾਲ ਜਿਹੜੀ ਕਮੇਟੀ ਐਗਰੀਕਲਚਰ ਫੂਡ ਪ੍ਰੋਸੈਸਿੰਗ ਐਨੀਮਲ ਹਸਬੰਡਰੀ ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਐ ਤੇ ਮੈਂਬਰ ਐ ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ ਜਿਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਮਨਾਉਣ ਵਾਸਤੇ ਸਪਰਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ਼ ਕਰਨ ਦੀ ਸਪਰਸ਼ ਕੀਤੀ ਗਈ ਹੈ ਹੋਰ ਵੀ ਸਪਰਸ਼ਾਂ ਪਰ ਇਹ ਜਿਹੜੀਆਂ ਮੇਨ ਸਪਰਸ਼ਾਂ ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੰਪੰਨ ਆਇਆ ਤੇ ਉਹਨਾਂ ਨੂੰ ਸੰਪੰਹੀ ਹੈ ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ ਥੋੜੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ ਵੱਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ ਇਹ ਸੰਘਰਸ਼ ਜੇ ਲੰਬਾ ਚੱਲਣਾ ਕੇਂਦਰ ਸਰਕਾਰ ਦੀ ਨੀਤ ਮਾੜੀ ਹੈ ਸਰਕਾਰਾਂ ਦੀ ਨੀਤ ਮਾੜੀ ਹੈ ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ ਤਾਂ ਕਿ ਐਸੀ ਸਾਨੂੰ ਤੁਹਾਡੀ ਲੋੜ ਹੈ ਕੌਮ ਨੂੰ ਲੋੜ ਹੈ ਪੰਜਾਬ ਨੂੰ ਲੋੜ ਹੈ ਦੇਸ਼ ਨੂੰ ਲੋੜ ਹੈ ਕਿਸਾਨੀ ਨੂੰ ਲੋੜ ਹੈ ਕਾਨੂੰਨ <laughs> ਦਾ <laughs>